ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਫਤਿਹਗੜ੍ਹ ਸਾਹਿਬ ਸਰਹੰਦ ਪਹੁੰਚੇ ਹਾਂ ਜੀ। ਦੋ ਟਰਾਲੀਆਂ ਨੇ ਆਪਣੇ, ਇੱਕ ਬਿੱਟੂ ਲੈ ਕੇ ਆਇਆ, ਇੱਕ ਇੱਧਰ ਆਪਣਾ Labbi Sheronwala। ਹਾਂਜੀ ਵਿੱਕੀ ਜੀ, ਕੀ ਹਾਲ ਨੇ?
ਬਈ ਹਾਂ, ਬਹੁਤ ਵਧੀਆ ਨੇ। ਇੱਕ ਤਰਪਾਲ ਕੱਢ ਲਓ, ਮੈਂ ਟਰਾਲੀ ਚ ਆਪਦੀ ਚੁੱਕਦੀ।
ਤਰਪਾਲਾਂ ਵਾਧੂ ਨੇ ਆਪਣੇ ਵੀਰੇ।
ਚਲੋ।
ਹੋਰ ਠੀਕ ਹੋ?
ਵਧੀਆ ਬਾਈ, ਚੜ੍ਹਦੀ।
ਕਿੰਨੇ ਵਜੇ ਤੁਰੇ ਸੀ?
ਕਿਰਪਾ, ਆਹੀ 10 ਵਜੇ।
10 ਵਜੇ। ਹੋਰ ਹਰਦੀਪ?
ਮਿਸਤਰੀ।
ਇਹ ਮੁੰਡਾ ਮਿਸਤਰੀ ਹੈ ਜੀ।
ਟਾਈਮ ਕੱਢ ਕੇ ਆਇਆ।
ਆਪਦਾ ਟਾਈਮ ਕੱਢ ਕੇ ਏਸੀ, ਵਾਸ਼ਿੰਗ ਮਸ਼ੀਨਾਂ, ਫਰਿੱਜ, ਸਾਰੇ ਇਹ ਮੁੰਡਾ ਉਹ ਕਰਦਾ। ਉਹ ਆ ਗਿਆ ਜੀ ਆਪਣਾ ਚੈਨੀ ਡਰਾਈਵਰ। ਇਹ ਮੁੰਡਾ ਡਰਾਈਵਰ ਆ, ਨਾਲੇ ਇਹ ਬੀਏ ਕਰਦਾ। ਤੇ ਉਧਰ ਆਪਣਾ ਆ ਗਿਆ ਚਾਚਾ ਬਲਜੀਤ ਸਿੰਘ ਸੰਧੂ। ਉਧਰ ਬਿੱਟੂ ਖੜਾ ਜੀ, ਬਿੱਟੂ ਨੂੰ ਟਰੱਕ ਵੀ ਕਹਿ ਦਿੰਦੇ ਨੇ। ਲੈ ਹੁਣ ਅਸੀਂ ਤਰਪਾਲ ਤਾਣਨ ਲੱਗ ਗਏ। ਲੈ ਦੇਖੋ ਜੀ ਮੁੰਡਿਓ, ਇਧਰ ਬੰਟੀ ਆ। ਹਾਂਜੀ, ਆਹੀ ਆ ਕਾਗਜ਼ ਆ।
ਨਾਲ ਹੈਗਾ ਕਾਗਜ਼, ਉੱਤੋਂ ਦੀ ਉਹ ਪਾ ਲਾਂਗੇ।
ਐ ਕਰਦੇ ਨੇ ਨਾ ਆਪਣਾ ਪ੍ਰੇਮ ਆ, ਪ੍ਰੇਮ।
ਇਹਨੂੰ ਇੱਧਰ ਨੀਵੀਂ ਰੱਖੇ ਇਹ। ਫੇਰ ਵੀ ਟਰੈਕਟਰ
ਇਹ ਪ੍ਰੇਮ ਆ ਜੀ ਸਾਡਾ।
ਨਹੀਂ, ਇੱਥੇ ਤੱਕ ਹੀ ਪਾਓ ਇਹਨੂੰ ਫਿਰ। ਹਵਾ ਬੱਖੀਆਂ ਕੁੱਟ ਦੂ।
ਇੱਧਰ ਆਪਣੇ ਸੱਤੂ ਪ੍ਰਧਾਨ ਜੀ ਆ ਗਏ। ਸੱਤੂ, ਦੇ ਕੋਈ ਰਾਏ ਮਾੜੀ ਬਾਈ।
ਮੇਰੀ ਗੱਲ ਸੁਣੋ ਚਾਚਾ, ਟਰੈਕਟਰ ਨੂੰ ਪਾਲਾਂਗੇ, ਇਹਨੂੰ ਉੱਪਰ ਕਰ ਲਓ, ਉੱਪਰ ਵਧੀਆ ਬੱਚੇ ਕਰ ਦੂ ਇਹ, ਉਹ ਪਾਟੀ ਹੋਈ ਆ।
ਹਾਂ।
ਐਂ ਇਦਾਂ ਕਰ ਲਓ, ਹਾਂ, ਟਰਾਲੀ ਉੱਤੇ।
ਓਏ ਓਏ ਬਿੱਟੂ, ਇਹਨੂੰ ਐ ਲੰਬੀਆਂ ਕਰ ਲੋ, ਜੇ ਅੱਧੀ ਅੱਧੀ ਟਰਾਲੀ ਤੇ ਆ ਗਈ, ਸੈੱਟ ਹੋ ਜੂ। ਹਾਂਜੀ, ਚੂੰਦੀ ਨਹੀਂ ਹੈਗੀ।
ਨਹੀਂ, ਨਹੀਂ, ਨਹੀਂ।
ਹਾਂਜੀ।
ਯਾਰ ਚਾਚਾ, ਚੋਈ ਜਾਊ
ਇੱਧਰ ਸੇਵਕ ਆ ਗਏ ਜੀ ਆਪਣੇ। ਉਹ ਬੜੇ ਹੈਪੀ।
ਇੱਕ ਤਰਪਾਲ ਨਾਲ ਇੱਕ ਟਰੈਕਟਰ ਦਾ ਕਵਰ ਕਰੋ ਯਾਰ, ਫੇਰ ਹੀ ਉਹ ਹੋਊ।
ਐ ਲੰਬੀ ਪਾਲੀ ਜੇ ਅੱਧੀ ਅੱਧੀ ਟਰਾਲੀ ਤੇ ਆ ਜੂ।
ਇੱਕ ਟਰੈਕਟਰ ਲੁਕੋ ਕੇ ਲਿਆਓ ਪਹਿਲਾਂ ਇੱਧਰਲੇ ਪਾਸੇ।
ਹਾਂ ਹੈਪੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਉੱਚੀ ਬੋਲੋ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਰੱਖਦੇ ਹੋਏ ਅਸੀਂ ਉਹਨਾਂ ਦੇ ਚਰਨਾਂ ਵਿੱਚ ਪਹੁੰਚੇ ਆਂ। ਅਸੀਂ 3 ਦਿਨ ਹੋ ਰਹੀ ਆ, ਸਾਡੇ ਪਿੰਡ ਦਾ ਲੰਗਰ ਆ ਬਾਈ, ਦੁੱਧ ਨਾਲ ਰਸ। ਅਸੀਂ ਤਿੰਨੇ ਦਿਨ ਡਟ ਕੇ ਸੇਵਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਗਿਆ ਆਪਣਾ ਗੋਪੀ ਪੁੱਤ। ਗੋਪੀ, ਪਹਿਲੀ ਵਾਰ ਆਇਆ ਤੂੰ? ਹਾਂ, ਦੂਜੀ ਤੀਜੀ ਵਾਰ ਆ ਗਿਆ। ਬੱਲੇ ਬੱਲੇ ਬੱਲੇ।
ਚਾਰ ਸਾਹਿਬਜ਼ਾਦਿਆਂ ਦੇ ਨਾਂ ਦੱਸ ਦੇ।
ਇਹਦੇ ਨਾਲ ਮੱਲਾ ਟਰੈਕਟਰ ਦੋਨੇ ਕਵਰ ਹੋ ਜਾਣਗੇ ਯਾਰ।
ਪਤਾ? ਦੱਸ ਫਿਰ।
ਖਿੱਚੋ, ਖਿੱਚੋ।
ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ
ਤੇ
ਜੁਝਾਰ ਸਿੰਘ, ਵੈਰੀ ਗੁੱਡ।
ਬਾਕੀ
ਤੇ ਇਹ ਆਪਣਾ ਗੋਪੀ ਹੈ ਜੀ। ਆਹ ਆਪਣੇ ਚਾਚਾ ਜੀ ਨੇ ਜੀ।
ਚੱਲ ਗਈ।
ਪੁੱਛ ਲਾ ਮਾੜਾ ਜਿਹਾ।
ਚਾਚਾ ਜੀ, ਚਾਚਾ ਜੀ ਗੱਲ ਕਰ, ਹੁਣ ਰੱਖਣਾ ਜਾਣਾ।
ਚਾਚਾ ਜੀ ਇੱਧਰ ਤਰਪਾਲ ਦੇ ਵਿੱਚ ਬਿਜ਼ੀ ਨੇ। ਇੱਧਰ ਚੈਨੀ ਡਰਾਈਵਰ ਆ ਗਿਆ ਆਪਣਾ। ਕੀ ਹਾਲ ਹੈ ਨੀ?
ਵਧੀਆ ਬਾਈ, ਵਧੀਆ।
ਓਕੇ ਕੰਮ? ਕੋਈ ਤਕਲੀਫ ਤਾਂ ਨਹੀਂ ਹੋਈ ਆਉਣ?
ਨਹੀਂ ਹੈਗੀ, ਆਉਣ ਲੱਗੇ ਜਮਾਂ।
ਜਮਾ ਆਪਦਾ ਟਿਕਾਈ ਨਾਲ ਆਇਆ ਹਨਾ, ਸਲੋ ਰੇਸ ਤੇ ਆਈ ਦੋਨੇ ਟਰਾਲੀਆਂ ਸਾਡੀਆਂ, ਕੋਈ ਹੁੱਲੜਬਾਜ਼ੀ ਨਹੀਂ। ਬਾਬੇ ਦੇ ਚਰਨਾਂ 'ਚ ਆਏ, ਜਮਾ ਥੱਲੇ ਪੈਣ ਦਾ ਜੁਗਾੜ ਹੈ। ਥੱਲੇ ਬਾਬੇ ਦੀ ਧਰਤੀ ਤੇ ਪਵਾਂਗੇ, ਕਿਉਂਕਿ ਬਾਬਿਆਂ ਨੇ ਦੇਖੋ ਕਿੰਨੀ ਠੰਡ ਦੇ ਵਿੱਚ ਸ਼ਹੀਦੀ ਪਾਈ ਹੈ। ਇੱਧਰ ਆ ਗਿਆ ਆਪਣੇ ਚਾਤਰਾ ਜੀ। ਹਾਂ ਜੀ ਚਾਤਰਾ ਜੀ, ਕੀ ਹਾਲ ਨੇ?
ਵਧੀਆ ਨੇ ਜੀ।
ਜਮਾ ਓਕੇ ਆ?
ਜਮਾ ਓਕੇ ਆ ਜੀ।
ਚੜ੍ਹਦੀ ਕਲਾ 'ਚ?
ਚੜ੍ਹਦੀ ਕਲਾ ਚ।
ਬਾਬੇ ਦੇ ਆਏ ਸੇਵਾ ਕਰਨ?
ਬਾਬੇ ਤੇ ਆਏ ਸੇਵਾ।
ਜਮਾ ਟਿਕਾਈ ਨਾਲ ਆਏ ਹੋ ਕਿ ਕਾਹਲੀ ਕਾਹਲੀ?
ਸ਼ਾਂਤੀ ਨਾਲ, ਟਿਕਾਈ ਨਾਲ ਜਮਾ।
ਕਿੰਨੇ ਵਜੇ ਤੁਰੇ ਸੀ?
ਅਸੀਂ ਤੁਰੇ ਤੇ 10:30।
10:30। ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ ਰਹੇ। ਹੋਰ ਪ੍ਰਧਾਨ ਜੀ? ਆਹ ਸਾਡੇ ਪ੍ਰਧਾਨ ਜੀ ਨੇ ਜੀ। ਦੇਖੋ ਭੈਣ, ਬਲੇਜ਼ਰ ਪਾਇਆ ਹੋਇਆ। ਹੋਰ ਸੁਣਾਓ?
ਵਧੀਆ, ਠੀਕ ਆ।
ਠੀਕ ਆ। ਕਿੰਨੀ ਉਮਰ ਹੋ ਗਈ ਪ੍ਰਧਾਨ ਤੇਰੀ?
50 ਸਾਲ।
ਇੱਥੇ ਕਿੰਨੀ ਵਾਰ ਆ ਗਿਆ ਹੁਣ?
ਮੈਂ ਤਾਂ ਐਤਕੀਂ ਤਾਂ ਪਹਿਲੀ ਵਾਰੀ ਆਇਆ ਤੁਹਾਡੇ ਨਾਲ।
ਸਾਡੇ ਨਾਲ ਨਹੀਂ, ਊਂ ਵੈਸੇ?
ਊਂ ਮੈਂ ਤੀਜੀ ਵਾਰ ਆਉਣਾ ਹੁਣ।
ਅੱਛਾ, ਸਾਰੀ ਉਮਰ ਚ? ਠੀਕ। ਚੱਲ ਚੰਗੀ ਗੱਲ ਹੈ।
ਯਾਰ ਵੀਡੀਓ ਫੇਰ ਬਣਾਉਣੀ ਯਾਰ।
ਹੈਂ? ਵਿੱਕੀ ਹਰਖੀ ਜਾਂਦਾ ਨਾ ਵੀਡੀਓ ਫੇਰ ਬਣਾਉਣੀ। ਹਾਂ ਉਸਤਾਦ ਜੀ, ਆਹ ਆਪਣਾ ਬਾਵਲਾ ਉਸਤਾਦ ਜੀ। ਤੁਸੀਂ ਸੌਂ ਕਿਉਂ ਗਏ ਸੀ ਪਹਿਲਾਂ ਮੈਨੂੰ ਐਂ ਦੱਸੋ ਟਰਾਲੀ?
ਰੈਸਟ ਮਾੜਾ ਜਿਹਾ ਹੋ ਗਈ ਸੀ, ਬਾਬੇ ਦੇ ਦਰ ਤੇ ਆਇਆ, ਮੈਂ 10 ਮਿੰਟ ਬਾਬੇ ਦੇ ਹਾਜ਼ਰੀ ਸੇਵਾ ਸੂਵਾ ਕਰਾਂਗੇ।
Very good, very good.
ਕਰਕੇ ਵੀ ਰੈਸਟ ਕਰ ਲਈਏ।
ਠੀਕ ਹੈ ਜੀ। ਆਹ ਆਪਣਾ ਬਈ ਕਾਲਾ ਆ ਗਿਆ। ਠੀਕ ਹੈ ਕਾਲੇ। ਤੇ ਹੁਣ ਆਪਣਾ ਇਹ ਜੁਗਾੜ ਦਾ ਵਿਉਂਤਬੰਦੀ ਹੋ ਰਹੀ ਹੈ। ਉਧਰੋਂ ਕਣੇ ਆਏ ਆ, ਉਧਰੋਂ ਕਣੇ ਆਏ ਆ। ਬਾਕੀ ਤੁਹਾਨੂੰ ਆਪਣੀ ਟੀਮ ਦਿਖਾਉਣਾ ਮੈਂ ਕਿੱਧਰ ਦੀ ਆ ਰਾਹ। ਆ ਗਿਆ ਬਿੰਦਾ, ਆ ਗਿਆ। ਥੋੜੀ ਵੀਡੀਓ ਬਣਾ ਲਾ ਪ੍ਰੀਤਾ। ਆ ਗਿਆ ਮੇਰੀ ਜਾਨ। ਬਿੰਦੇ ਠੀਕ ਆ? ਆ ਸੇਵਕੀ ਆ ਕੇ ਟੌਫੀਆਂ ਖਾਣ ਲੱਗ ਗਿਆ। ਇਹਨਾਂ ਨੇ ਜਮਾ ਹੱਥ ਨਹੀਂ ਲਾਇਆ ਤਰਪਾਲ ਦੇ, ਨਾ ਗਣੇਸ਼ ਨੇ ਲਾਇਆ, ਆ ਬੰਟੀ ਨੇ ਕਰਿਆ ਬਈ ਕੰਮ।
ਮੈਂ ਤਾਂ ਉਹ ਕਰਾਈ ਉਹ ਦੇਖੋ।
ਹੈਂ? ਤੇਰਾ ਪਰਨਾ ਕਿੱਥੇ ਬਈ? ਪਰਨਾ ਬੰਨੋ। ਆ ਆਪਣਾ ਹੋ ਗਿਆ ਭਾਪਣੀ ਵਾਲਾ, ਕੀ ਨਾਮ ਤੇਰਾ? ਮਨਪ੍ਰੀਤ ਸਿੰਘ। ਮਨਪ੍ਰੀਤ ਸਿੰਘ। ਆ ਚੱਠਾ ਸਪਾਂਸਰ ਜੀ ਆ ਗਏ। ਕੀ ਹਾਲ ਹੈ ਜੀ?
ਵਧੀਆ ਵਧੀਆ, ਜਮਾ ਪੂਰੇ।
ਜਮਾ ਓਕੇ, ਚੜ੍ਹਦੀ ਕਲਾ।
ਫਤਿਹ ਆ ਕੰਮ।
ਬਸ ਠੀਕ ਹੈ, ਬਾਬੇ ਦੇ ਆ ਕੇ ਹਾਜ਼ਰੀ ਲਵਾਉਣ।
ਬਾਬੇ ਦੀ ਕਿਰਪਾ।
ਟਰੈਕਟਰ ਟੱਕਰ ਕੇ ਲਿਆ ਤੀ ਤੂੰ ਹੌਲੀ?
ਨਾ ਨਾ, ਟਰੈਕਟਰ ਦੇਖ ਸਾਡਾ ਲੱਭੀ ਚਲਾ ਕੇ ਲਿਆ ਤੀ, ਜਮਾ ਟਿਕਾਈ ਨਾਲ ਆਇਆ ਜੀ।
ਜਮਾ ਟਿਕਾਈ। ਕੋਈ ਤਕਲੀਫ ਤਾਂ ਕੀ ਹਾਲ ਆ? ਇਹ ਮੁੰਡਾ ਭੁੰਦੜ ਤੋਂ ਆਇਆ ਸਾਡੇ ਨਾਲ। ਆ ਗਿਆ ਬਾਈ, ਇੱਕ ਮਿੰਟ ਮਾੜਾ ਇੱਧਰ ਬੰਦੇ ਦੀ ਲੈ ਲਈਏ ਸਪੀਚ। ਇਹ ਮੁੰਡੇ ਭੁੰਦੜ ਤੋਂ ਆਇਆ, ਆ ਗਿਆ ਕੋਟੜੇ ਕੋੜੇ ਤੋਂ ਅਰਸ਼। ਇਹ ਬੰਦੇ ਨੇ ਕੱਲ੍ਹ ਦੇ ਆਉਂਦੇ ਆਉਂਦੇ ਇਹ ਅੱਜ 11 ਵਜੇ ਪਹੁੰਚੇ ਨੇ। ਹੋਰ ਸੁਣਾ ਜਸਨ?
ਵਧੀਆ ਵਧੀਆ।
ਸੈੱਟ ਸੰਗੀ ਕਿਵੇਂ ਨਾ ਹੈ? ਹਾਂ ਸੀ।
ਹਾਂਜੀ।
ਠੀਕ ਹੈ। ਠੀਕ ਹੈ। ਇਹ ਆਪਣੇ ਯਾਰ ਨੇ ਬਈ, ਸਪੈਸ਼ਲ ਬੁਲਾਏ ਨੇ। ਹਾਂ ਚਾਚੇ। ਹਾਂ ਜੀ। ਚਾਚਾ ਦੇਖ ਗਾਲਾਂ ਬਣੇ ਕਰਦਾ। ਠੀਕ ਆ। ਆ ਬੱਬੂ ਆ ਗਿਆ। ਆ ਹੈਪੀ ਦੇ ਵਿਚਾਰ ਲੈ।
ਇੱਕ ਵਿੱਕੀ ਆ ਸਾਡੇ ਚ, ਵਿੱਕੀ ਆ, ਉਹ ਮਧਰਾ ਆ ਨਾ ਸੱਤੀ ਕਾ।
ਦੇਖ ਓਏ, ਆਹ ਖੋਲ ਕੇ ਝੰਡਾ ਲਾਓ ਯਾਰ ਕਾਗਜ਼।
ਅਸੀਂ ਇੱਕ ਮੰਗ ਹੋਰ ਕਰਦੇ ਆ, ਜਿਹੜੇ ਉਰੇ ਭੰਗ ਪੀ ਕੇ
ਹੁੱਲੜਬਾਜ਼ੀ ਕਰਦੇ ਨੇ,
ਇਹ ਸਾਰੇ ਪਊਗੀ।
ਉਹ ਹੁੱਲੜਬਾਜ਼ੀ ਨਾ ਕਰਨ।
ਹੋਰ ਚਲੋ ਠੀਕ ਆ ਜੀ।
ਕਾਰਵਾਈ ਕੀਤੀ।
ਚੱਲ ਬਾਈ, ਵੀਡੀਓ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।